ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਰ ਜੀ ਨੇ ਅੱਜ ਰਾਤ ਦੇ ਸਮੇਂ ਸਾਨੂੰ ਇਕੱਠੇ ਕੀਤਾ ਤਾਂ ਕਿ ਅਸੀਂ ਪ੍ਰਭੂ ਜੀ ਦੇ ਨਾਮ ਦੀ ਮਹਿਮਾ ਤੇ ਵਡਿਆਈ ਕਰੀਏ। ਤਾਂ ਆਓ ਪਰਮੇਸ਼ਰ ਜੀ ਦੀ ਮਹਿਮਾ ਕਰਦੇ ਹਾਂ ਇੱਕ ਗੀਤ ਦੇ ਨਾਲ। ਹਾਲੇਲੂਇਆ, ਹਾਲੇਲੂਇਆ। ਮੈਂ ਤੈਨੂੰ ਦੇਖਣਾ ਚਾਹੁੰਦੀ ਹਾਂ, ਮੈਂ ਤੈਨੂੰ ਛੂਹਣਾ ਚਾਹੁੰਦੀ ਹਾਂ। ਮੈਂ ਤੈਨੂੰ ਦੇਖਣਾ ਚਾਹੁੰਦੀ ਹਾਂ, ਮੈਂ ਤੈਨੂੰ ਛੂਹਣਾ ਚਾਹੁੰਦੀ ਹਾਂ। ਤੇਰੇ ਸਵਰਗਾਂ ਵਿੱਚ ਜਗ੍ਹਾ ਮੈਂ ਯਿਸੂ ਪਾਉਣਾ ਚਾਹੁੰਦੀ ਹਾਂ। ਤੇਰੇ ਸਵਰਗਾਂ ਵਿੱਚ ਜਗ੍ਹਾ ਮੈਂ ਯਿਸੂ ਪਾਉਣਾ ਚਾਹੁੰਦੀ ਹਾਂ। ਮੈਂ ਜਦੋਂ ਹਾਰੀ ਟੁੱਟੀ ਫਿਰਦੀ ਸੀ, ਜਦੋਂ ਰੱਬ ਤੋਂ ਰੁੱਸੀ ਫਿਰਦੀ ਸੀ। ਮੈਂ ਜਦੋਂ ਹਾਰੀ ਟੁੱਟੀ ਫਿਰਦੀ ਸੀ, ਜਦੋਂ ਰੱਬ ਤੋਂ ਰੁੱਸੀ ਫਿਰਦੀ ਸੀ, ਉਦੋਂ ਆ ਕੇ ਲਿਆ ਬਚਾ ਮੈਨੂੰ, ਇੰਨਾ ਕੀਤਾ ਪਿਆਰ ਖੁਦਾ ਮੈਨੂੰ। ਮੈਂ ਤੈਨੂੰ ਖੋਣਾ ਚਾਹੁੰਦੀ ਨਾ, ਮੈਂ ਤੈਨੂੰ ਵੇਖਣਾ ਚਾਹੁੰਦੀ ਹਾਂ। ਮੈਂ ਯਿਸੂ ਖੋਣਾ ਚਾਹੁੰਦੀ ਨਾ, ਮੈਂ ਤੈਨੂੰ ਦੇਖਣਾ ਚਾਹੁੰਦੀ ਹਾਂ। ਮੈਂ ਤੈਨੂੰ ਦੇਖਣਾ ਚਾਹੁੰਦੀ ਹਾਂ, ਮੈਂ ਤੈਨੂੰ ਛੂਹਣਾ ਚਾਹੁੰਦੀ ਹਾਂ। ਤੇਰੇ ਸਵਰਗਾਂ ਵਿੱਚ ਜਗ੍ਹਾ ਮੈਂ ਯਿਸੂ ਪਾਉਣਾ ਚਾਹੁੰਦੀ ਹਾਂ। ਮੈਨੂੰ ਰੂਹ ਦੇ ਫਲਾਂ ਨਾਲ ਭਰਿਆ ਤੂੰ, ਵੈਰੀ ਸ਼ਰਮਿੰਦਾ ਕਰਿਆ ਤੂੰ। ਮੈਨੂੰ ਮਰੀ ਨੂੰ ਜ਼ਿੰਦਾ ਕਰਿਆ ਤੂੰ, ਮੁੱਲ ਮੇਰੇ ਪਿਆਰ ਦਾ ਭਰਿਆ ਤੂੰ। ਮੈਨੂੰ ਮਰੀ ਨੂੰ ਜ਼ਿੰਦਾ ਕਰਿਆ ਤੂੰ, ਮੁੱਲ ਮੇਰੀ ਜਾਨ ਦਾ ਭਰਿਆ ਤੂੰ। ਹੁਣ ਵੈਰੀ ਨੂੰ ਜਗ੍ਹਾ ਨਾ ਮੈਂ ਦੇਣਾ ਚਾਹੁੰਦੀ ਹਾਂ। ਹੁਣ ਵੈਰੀ ਨੂੰ ਜਗ੍ਹਾ ਨਾ ਮੈਂ ਦੇਣਾ ਚਾਹੁੰਦੀ ਹਾਂ। ਮੈਂ ਤੈਨੂੰ ਦੇਖਣਾ ਚਾਹੁੰਦੀ ਹਾਂ, ਮੈਂ ਤੈਨੂੰ ਛੂਹਣਾ ਚਾਹੁੰਦੀ ਹਾਂ। ਤੇਰੇ ਸਵਰਗਾਂ ਵਿੱਚ ਜਗ੍ਹਾ ਮੈਂ ਯਿਸੂ ਪਾਉਣਾ ਚਾਹੁੰਦੀ ਹਾਂ। ਮੈਂ ਹੁਣੇ ਉੱਡਣਾ ਵਾਂਗੇ ਉਕਾਬਾਂ ਦੇ, ਮੈਨੂੰ ਖੰਭ ਯਿਸੂ ਨੇ ਲਾ ਦਿੱਤੇ। ਜਿੰਨੇ ਬੰਧਨ ਸੀ ਤਕਦੀਰਾਂ ਦੇ, ਉਹਨੇ ਨਾਲ ਲਹੂ ਦੇ ਲਾ ਦਿੱਤੇ। ਮੈਂ ਹੁਣੇ ਉੱਡਣਾ ਵਾਂਗੇ ਉਕਾਬਾਂ ਦੇ, ਮੈਨੂੰ ਖੰਭ ਯਿਸੂ ਨੇ ਲਾ ਦਿੱਤੇ। ਜਿੰਨੇ ਬੰਧਨ ਸੀ ਤਕਦੀਰਾਂ ਦੇ, ਉਹਨੇ ਨਾਲ ਲਹੂ ਦੇ ਲਾ ਦਿੱਤੇ। ਜਿੰਨੇ ਬੰਧਨ ਸੀ ਤਕਦੀਰਾਂ ਦੇ, ਉਹਨੇ ਨਾਲ ਲਹੂ ਦੇ ਲਾ ਦਿੱਤੇ। ਹੁਣ ਯਿਸੂ ਦਾ ਮਸਹ ਵੀ ਮੈਂ ਪਾਉਣਾ ਚਾਹੁੰਦੀ ਆਂ। ਹੁਣ ਯਿਸੂ ਦਾ ਮਸਹ ਵੀ ਮੈਂ ਪਾਉਣਾ ਚਾਹੁੰਦੀ ਆਂ। ਮੈਂ ਤੈਨੂੰ ਵੇਖਣਾ ਚਾਹੁੰਦੀ ਆਂ, ਮੈਂ ਤੈਨੂੰ ਛੂਹਣਾ ਚਾਹੁੰਦੀ ਆਂ। ਤੇਰੇ ਸਵਰਗਾਂ ਵਿੱਚ ਜਗ੍ਹਾ ਮੈਂ ਯਿਸੂ ਪਾਉਣਾ ਚਾਹੁੰਦੀ ਆਂ। ਮੈਨੂੰ ਮਰੀ ਨੂੰ ਜ਼ਿੰਦਾ ਕਰਿਆ ਤੂੰ, ਮੁੱਲ ਮੇਰੀ ਜਾਨ ਦਾ ਭਰਿਆ ਤੂੰ, ਵੈਰੀ ਸ਼ਰਮਿੰਦਾ ਕਰਿਆ ਤੂੰ। ਹਰ ਹਾਲ 'ਚ ਮੈਨੂੰ, ਹਰ ਹਾਲ 'ਚ ਮੈਨੂੰ ਕਰਿਆ ਤੂੰ ਪਿਆਰ ਜੋ ਅਥਾਹ ਨਾ ਭੁਲਾਉਣਾ ਚਾਹੁੰਦੀ ਆਂ। ਮੈਂ ਤੈਨੂੰ ਵੇਖਣਾ ਚਾਹੁੰਦੀ ਆਂ, ਮੈਂ ਤੈਨੂੰ ਛੂਹਣਾ ਚਾਹੁੰਦੀ ਆਂ। ਯਿਸੂ ਜੀ ਤੇਰੇ ਸਵਰਗਾਂ ਵਿੱਚ ਜਗ੍ਹਾ ਨੂੰ ਮੈਂ ਪਾਉਣਾ ਚਾਹੁੰਦੀ ਆਂ। ਹਾਲੇਲੂਇਆ। ਧੰਨਵਾਦ ਕਰਦੇ ਪਰਮੇਸ਼ਰ ਜੀ ਦਾ, ਜੋ ਪਰਮੇਸ਼ਰ ਜੀ ਨੇ ਅੱਜ ਦੇ ਖੂਬਸੂਰਤ ਭਜਨ ਦੇ ਨਾਲ ਬਲੈਸ ਕੀਤਾ ਹੈ। ਤਾਂ ਸੱਚਮੁੱਚ ਪਰਮੇਸ਼ਰ ਜੋ ਹੈ ਸਾਨੂੰ ਅਦਭੁਤ ਰੀਤੀ ਦੇ ਨਾਲ ਹੋਰ ਵੀ ਇਸਤੇਮਾਲ ਕਰੇ। ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਔਰ ਜਾਣਦੇ ਹਾਂ ਅੱਜ ਦੇ ਵਚਨ ਦੇ ਵਿੱਚ। ਅੱਜ ਦਾ ਵਚਨ ਹੈ ਜ਼ਬੂਰ ਅਠਾਈ ਅਧਿਆਇ ਦੀ ਛੇ ਨੰਬਰ ਆਇਤ। ਯਹੋਵਾ ਮੁਬਾਰਕ ਹੋਵੇ ਕਿਉਂ ਜੋ ਉਸਨੇ ਮੇਰੀਆਂ ਬੇਨਤੀਆਂ ਦੀ ਆਵਾਜ਼ ਸੁਣੀ ਹੈ। ਹਾਲੇਲੂਇਆ। ਤੋ ਅੱਜ ਮੇਰਾ ਵਿਸ਼ਵਾਸ ਹੈ ਕਿ ਜੋ ਵੀ ਅਸੀਂ ਅੱਜ ਗੀਤ ਦੇ ਵਿੱਚ ਗਾਇਆ, ਪਰਮੇਸ਼ਰ ਨੇ ਸਾਡੀ ਪੁਕਾਰ ਨੂੰ ਸੁਣ ਲਿਆ ਹੈ। ਤੋ ਸੱਚਮੁੱਚ ਪਰਮੇਸ਼ਰ ਸਾਨੂੰ ਉਕਾਬਾਂ ਦੇ ਵਾਂਗ ਉਡਾ ਕੇ ਪਰਮੇਸ਼ਰ ਸਾਨੂੰ ਬਲ ਦੇਣਾ ਚਾਹੁੰਦਾ ਔਰ ਪਰਮੇਸ਼ਰ ਨੇ ਅੱਜ ਸਾਡੀ ਪੁਕਾਰ ਨੂੰ ਸੁਣ ਲਿਆ ਹੈ। ਪਰਮੇਸ਼ਰ ਆਪਣੇ ਮਸਹ ਨਾਲ ਸਾਨੂੰ ਭਰਨ ਜਾ ਰਿਹਾ। ਤੋ ਆਓ ਅੱਜ ਦੇ ਵਚਨ ਦੇ ਦੁਆਰਾ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਸਮਰਥੀ ਪਰਮੇਸ਼ਰ, ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ ਹਾਂ। ਧੰਨਵਾਦ ਕਰਦੇ ਖੁਦਾ ਕਿ ਤੁਸੀਂ ਸਾਨੂੰ ਹੁਣ ਤੱਕ ਸੰਭਾਲ ਕੇ ਰੱਖਿਆ। ਪਰਮੇਸ਼ਰ ਜੀ, ਸਾਡੇ ਉੱਪਰ ਦਇਆ ਕੀਤੀ, ਰਹਿਮ ਕੀਤਾ, ਕਿਰਪਾ ਕੀਤੀ। ਪਰਮੇਸ਼ਰ ਜੀ, ਅੱਜ ਦੇ ਵਚਨ ਦੇ ਦੁਆਰਾ ਤੁਸੀਂ ਸਾਨੂੰ ਸੱਚਮੁੱਚ ਪਰਮੇਸ਼ਰ ਜੀ ਸਾਡੀਆਂ ਪ੍ਰਾਰਥਨਾਵਾਂ ਦਾ ਉੱਤਰ ਦਿੱਤਾ। ਤੁਸੀਂ ਕਿਹਾ ਕਿ ਮੈਂ ਤੁਹਾਡੀ ਆਵਾਜ਼ ਨੂੰ ਸੁਣ ਲਿਆ। ਖੁਦਾ ਮੇਰੇ ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ। ਪਰਮੇਸ਼ਰ ਜੀ, ਇਸ ਵਚਨ ਨੂੰ ਸਾਡੇ ਹਿਰਦਿਆਂ ਦੀਆਂ ਤਖਤੀਆਂ ਦੇ ਅੰਦਰ ਲਿਖਣਾ, ਵੈਰੀ ਦੀ ਕੋਈ ਵੀ ਸ਼ਕਤੀ ਇਹਨਾਂ ਵਚਨਾਂ ਨੂੰ ਸਾਡੇ ਜੀਵਨ ਦੇ ਅੰਦਰੋਂ ਚੁਰਾਣੇ ਨਾ ਪਾਏ। ਪਰਮੇਸ਼ਰ ਜੀ, ਇਹ ਵਚਨ ਸਾਡੇ ਹਿਰਦਿਆਂ ਦੇ ਅੰਦਰ ਹਮੇਸ਼ਾ ਬਣੇ ਰਹਿਣ ਪਰਮੇਸ਼ਰ ਜੀ। ਔਰ ਖੁਦਾ ਸੱਚਮੁੱਚ ਪਰਮੇਸ਼ਰ ਜੀ, ਤੁਸੀਂ ਸਾਡੇ ਜੀਵਨ ਦੇ ਵਿੱਚ ਕਾਰਜ ਕਰੋ ਮੇਰੇ ਪ੍ਰਭੂ ਖੁਦਾ। ਜਿੱਦਾਂ ਤੁਸੀਂ ਸਾਨੂੰ ਸਾਰਾ ਦਿਨ ਸੰਭਾਲਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਹਾਡੇ ਪਵਿੱਤਰ ਸਵਰਗੀ ਦੂਤਾਂ ਨੇ ਸਾਨੂੰ ਇਰਦ ਗਿਰਦ ਤੋਂ ਘੇਰ ਕੇ ਰੱਖਿਆ, ਤੁਹਾਡਾ ਸ਼ੁਕਰ ਕਰਦੇ ਹਾਂ, ਧੰਨਵਾਦ ਕਰਦੇ ਪ੍ਰਭੂ ਜੀ। ਰਾਤ ਦੇ ਲਈ ਪ੍ਰਾਰਥਨਾ ਕਰਦੇ ਖੁਦਾ, ਜਿੰਨੇ ਵੀ ਭੈਣ ਭਰਾ ਪਰਮੇਸ਼ਰ ਜੀ ਤੁਹਾਡੀ ਹਜ਼ੂਰੀ 'ਚ ਇਕੱਠੇ ਹੋਏ ਖੁਦਾ, ਇਹਨਾਂ ਸਭਨਾਂ ਦੇ ਲਈ ਤੁਹਾਡੇ ਅੱਗੇ ਪਰਮੇਸ਼ਰ ਜੀ ਧੰਨਵਾਦ ਕਰਦੇ ਖੁਦਾਵੰਦ ਜੀ। ਔਰ ਪ੍ਰਭੂ ਜੀ, ਇਸ ਮੌਕੇ ਦੇ ਲਈ ਧੰਨਵਾਦ ਕਰਦੇ ਕਿਉਂਕਿ ਪ੍ਰਭੂ ਜੀ ਬਹੁਤ ਸਾਰੇ ਲੋਕ ਖੁਦਾ ਅੱਜ ਦੇ ਰਾਤ ਦੇ ਸਮੇਂ ਵਿੱਚ ਐਂਟਰ ਨਹੀਂ ਹੋ ਸਕੇ ਪ੍ਰਭੂ। ਬਹੁਤ ਸਾਰੇ ਲੋਕ ਖੁਦਾਵੰਦ ਜੀ ਅੱਜ ਰਾਤ ਦੇ ਸਮੇਂ ਨੂੰ ਦੇਖ ਨਹੀਂ ਸਕੇ ਪ੍ਰਭੂ। ਔਰ ਪ੍ਰਭੂ ਜੀ, ਬਹੁਤ ਸਾਰੇ ਐਸੇ ਲੋਕ ਹੈ ਪ੍ਰਭੂ ਜਿਨ੍ਹਾਂ ਨੂੰ ਮਾਫੀ ਦਾ, ਪਸ਼ਚਾਤਾਪ ਦਾ ਵੀ ਮੌਕਾ ਨਹੀਂ ਮਿਲਿਆ ਮੇਰੇ ਪ੍ਰਭੂ। ਸਾਨੂੰ ਤੁਸੀਂ ਮੌਕਾ ਦਿੱਤਾ ਮਾਫੀ ਦਾ, ਪਸ਼ਚਾਤਾਪ ਦਾ ਖੁਦਾ।
ਅਸੀਂ ਮਾਫੀ ਮੰਗਦੇ ਹਾਂ, ਤੌਬਾ ਕਰਦੇ ਖੁਦਾਵੰਦ ਜੀ, ਅੱਜ ਦੇ ਦਿਨ ਵਿੱਚ ਹੋਏ ਸਾਰੇ ਹੀ ਗਲਤੀਆਂ ਗੁਨਾਹਾਂ ਦੇ ਲਈ। ਪਰਮੇਸ਼ਰ ਜੀ, ਤੁਸੀਂ ਸਾਨੂੰ ਮਾਫ ਕਰਨਾ, ਸਾਡੇ ਉੱਪਰ ਦਇਆ ਕਰਨਾ। ਖੁਦਾ, ਸਾਡੇ ਉੱਠਣ ਬੈਠਣ, ਬੋਲਣ ਚੱਲਣ 'ਚ ਬਹੁਤ ਸਾਰੇ ਗਲਤੀਆਂ ਗੁਨਾਹ ਹੋ ਜਾਂਦੇ, ਉਹਨਾਂ ਨੂੰ ਮਾਫ ਕਰਨਾ। ਸਾਡਾ ਪਰਮੇਸ਼ਰ ਜੀ ਉੱਠਣਾ ਬੈਠਣਾ, ਚੱਲਣਾ ਫਿਰਨਾ ਤੁਹਾਡੀ ਹਜ਼ੂਰੀ 'ਚ ਤੁਹਾਨੂੰ ਪਸੰਦ ਆਵਣ ਵਾਲਾ ਹੋਵੇ। ਮੇਰੇ ਪ੍ਰਭੂ ਜੀ, ਦਇਆ ਕਰੋ। ਸਮਰਥੀ ਖੁਦਾ, ਕਿਰਪਾ ਕਰੋ ਪਰਮੇਸ਼ਰ ਜੀ। ਖੁਦਾਵੰਦ ਜੀ, ਪ੍ਰਾਰਥਨਾ ਕਰਦੇ ਰਾਤ ਦੇ ਸਮੇਂ ਦੇ ਲਈ। ਖੁਦਾ, ਰਾਤ ਦੇ ਸਮੇਂ 'ਚ ਸਾਨੂੰ ਸਭਨਾਂ ਨੂੰ ਸੰਭਾਲ ਕੇ ਰੱਖਣਾ। ਖੁਦਾ, ਜਿੰਨੇ ਵੀ ਭੈਣ ਭਰਾ ਪਰਮੇਸ਼ਰ ਜੀ ਚਿੰਤਿਤ ਆ, ਕਿਸੇ ਗੱਲ ਨੂੰ ਲੈ ਕੇ ਪਰੇਸ਼ਾਨ ਆ, ਖੁਦਾਵੰਦ ਜੀ ਹਰ ਇੱਕ ਦੇ ਜੀਵਨ 'ਚ ਕਾਰਜ ਕਰੋ ਮੇਰੇ ਖੁਦਾਵੰਦ ਜੀ। ਸੱਚਮੁੱਚ ਬਹੁਤ ਸਾਰੇ ਭੈਣ ਭਰਾ ਇਹੋ ਜਿਹੇ ਆ ਖੁਦਾਵੰਦ ਜੀ, ਜਿਨ੍ਹਾਂ ਦੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਸੰਘਰਸ਼ ਚੱਲ ਰਿਹਾ। ਸੱਚਮੁੱਚ ਅੱਜ ਤੁਸੀਂ ਆਪਣੀ ਪਰਮੇਸ਼ਰ ਜੀ ਮਹਿਮਾਮਈ ਧਨ ਦੇ ਅਨੁਸਾਰ ਖੁਦਾਵੰਦ ਜੀ ਇਹਨਾਂ ਦੀਆਂ ਸਾਰੀਆਂ ਕਮੀਆਂ ਘਟੀਆਂ ਨੂੰ ਆਪਣੇ ਸਵਰਗ ਰਾਜ ਤੋਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਰਾਹੀਂ ਪੂਰਾ ਕਰੋ ਮੇਰੇ ਪ੍ਰਭੂ ਜੀ, ਦਇਆ ਕਰੋ। ਖੁਦਾ, ਇਹਨਾਂ ਦੇ ਸਾਰੇ ਕਮੀਆਂ ਘਟੀਆਂ ਨੂੰ ਤੁਸੀਂ ਪੂਰਾ ਕਰੋ। ਸਮਰਥੀ ਖੁਦਾ, ਹਰ ਇੱਕ ਪਰਿਵਾਰ ਦੇ ਲਈ ਪ੍ਰਾਰਥਨਾ ਕਰਦੇ ਖੁਦਾ। ਸੱਚਮੁੱਚ ਜਿੱਦਾਂ ਤੁਸੀਂ ਸਾਨੂੰ ਸਭਨਾਂ ਨੂੰ ਪਰਮੇਸ਼ਰ ਜੀ ਕਿਸੇ ਵੀ ਚੀਜ਼ ਤੋਂ ਵਾਂਝੇ ਨਹੀਂ ਰੱਖਿਆ ਪ੍ਰਭੂ, ਅੱਜ ਅਸੀਂ ਉਹਨਾਂ ਭੈਣਾਂ ਭਰਾਵਾਂ ਦੇ ਲਈ ਪ੍ਰਾਰਥਨਾ ਕਰਦੇ ਖੁਦਾ, ਜਿਨ੍ਹਾਂ ਦੇ ਘਰ ਦੇ ਅੰਦਰ ਥੋੜ੍ਹ ਆ ਮੇਰੇ ਪ੍ਰਭੂ। ਬਹੁਤ ਸਾਰੇ ਭੈਣਾਂ ਭਰਾਵਾਂ ਨੂੰ ਪਰਮੇਸ਼ਰ ਜੀ, ਬਹੁਤ ਸਾਰੇ ਭੈਣਾਂ ਭਰਾਵਾਂ ਦੇ ਘਰ ਦੇ ਵਿੱਚ ਪਰਮੇਸ਼ਰ ਜੀ ਕਿਸੇ ਵੀ ਚੀਜ਼ ਦੀ ਕੋਈ ਘਾਟ ਆ ਤਾਂ ਪਰਮੇਸ਼ਰ ਉਹਨਾਂ ਨੂੰ ਪੂਰਾ ਕਰਨਾ। ਹਰ ਇੱਕ ਜਨ ਪਰਮੇਸ਼ਰ ਜੀ ਖੁਦਾਵੰਦ ਜੀ ਭੋਜਨ ਕਰੇ। ਖੁਦਾਵੰਦ ਜੀ, ਹਰ ਇੱਕ ਜ਼ਰੂਰਤ ਉਸ ਦੀ ਤੁਸੀਂ ਪੂਰਾ ਕਰੋ। ਕੋਈ ਵੀ ਜਨ ਐਸਾ ਨਾ ਹੋਵੇ, ਕੋਈ ਬੱਚਾ ਐਸਾ ਨਾ ਹੋਵੇ ਜਿਹੜਾ ਭੁੱਖਾ ਸੌਵੇ ਮੇਰੇ ਪ੍ਰਭੂ। ਸੱਚਮੁੱਚ ਪਰਮੇਸ਼ਰ ਜੀ, ਤੁਸੀਂ ਕਿਹਾ ਜਿਹੜੇ ਯਹੋਵਾ ਦੇ ਉੱਪਰ ਭਰੋਸਾ ਰੱਖਦੇ ਹੋ ਕਦੇ ਸ਼ਰਮਿੰਦਾ ਨਹੀਂ ਹੁੰਦੇ। ਮੇਰੇ ਪ੍ਰਭੂ, ਅੱਜ ਤੁਸੀਂ ਆਪਣੇ ਬੱਚਿਆਂ ਨੂੰ ਹਰ ਇੱਕ ਸ਼ਰਮਿੰਦਗੀ ਤੋਂ, ਮਾਂਦਗੀ ਤੋਂ ਕੱਢੋ ਮੇਰੇ ਪ੍ਰਭੂ, ਔਰ ਹਰ ਇੱਕ ਨੂੰ ਖੁਦਾਵੰਦ ਜੀ ਤੁਸੀਂ ਆਪਣੇ ਪਰਮੇਸ਼ਰ ਜੀ ਸਵਰਗੀ ਖਜ਼ਾਨਿਆਂ ਵਿੱਚੋਂ ਪਰਮੇਸ਼ਰ ਜੀ ਬਰਕਤਾਂ ਦਿਓ, ਅਸ਼ੀਸ਼ਾਂ ਦਿਓ ਖੁਦਾ। ਜੋ ਬਿਮਾਰ ਹੈ ਭੈਣ ਭਰਾ ਖੁਦਾਵੰਦ ਜੀ, ਉਹਨਾਂ ਦੇ ਲਈ ਵੀ ਪ੍ਰਾਰਥਨਾ ਕਰਦੇ ਖੁਦਾ, ਸਭਨਾਂ ਨੂੰ ਆਪਣੇ ਪਾਕ ਪਵਿੱਤਰ ਲਹੂ 'ਚ ਢੱਕ ਕੇ ਰੱਖਣਾ, ਹਰ ਇੱਕ ਬਿਮਾਰੀ ਤੋਂ ਆਜ਼ਾਦ ਕਰਨਾ, ਹਰ ਇੱਕ ਜਕੜਨ, ਹਰ ਇੱਕ ਪਰਮੇਸ਼ਰ ਜੀ ਦੁਸ਼ਟ ਦੀ ਸ਼ਕਤੀ ਪਰਮੇਸ਼ਰ ਜੋ ਤੁਹਾਡੇ ਬੱਚਿਆਂ ਨੂੰ ਖੁਦਾਵੰਦ ਜੀ ਰੋਕਦੀ ਅੱਗੇ ਵਧਣ ਤੋਂ, ਖੁਦਾ ਨੂੰ ਤੁਹਾਡੇ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ, ਰੱਦ ਕਰਦੇ ਹਾਂ ਮੇਰੇ ਪ੍ਰਭੂ ਜੀ। ਜਦ ਵੀ ਤੁਹਾਡੇ ਬੱਚੇ ਸੌਣ ਦੇ ਲਈ ਬਿਸਤਰਿਆਂ 'ਤੇ ਜਾਣ ਖੁਦਾਵੰਦ ਜੀ, ਬਿਸਤਰਿਆਂ ਦੇ ਇਰਦ ਗਿਰਦ ਖੁਦਾ ਤੁਹਾਡੇ ਪਵਿੱਤਰ ਸਵਰਗੀ ਦੂਤ ਖੁਦਾਵੰਦ ਜੀ ਕਵਾੜਾ ਬੰਨਣ ਖੁਦਾ, ਔਰ ਪਰਮੇਸ਼ਰ ਜੀ ਸੁਪਨਿਆਂ ਰਾਹੀਂ, ਦਰਸ਼ਨਾਂ ਦੇ ਰਾਹੀਂ ਤੁਸੀਂ ਸਭਨਾਂ ਨਾਲ ਗੱਲਾਂ ਬਾਤਾਂ ਕਰਨੀਆਂ ਖੁਦਾਵੰਦ ਜੀ। ਔਰ ਪਰਮੇਸ਼ਰ ਜੀ ਸਵਰਗਰਾਜ ਤੋਂ ਗੂੜੀ ਮਿੱਠੀ ਨੀਂਦ ਨੂੰ ਪਰਮੇਸ਼ਰ ਜੀ ਤੁਸੀਂ ਇਹਨਾਂ ਦੇ ਲਈ ਭੇਜਣਾ ਖੁਦਾ। ਪਰਮੇਸ਼ਰ ਤੁਹਾਡੇ ਪਾਕ ਪਵਿੱਤਰ ਲਹੂ ਨੂੰ ਖੁਦਾ ਅਸੀਂ ਆਪਣੇ ਸਾਰੇ ਹੀ ਘਰਾਂ ਪਰਿਵਾਰਾਂ ਦੇ ਉੱਪਰ ਅਪਲਾਈ ਕਰਦੇ ਹਾਂ। ਤੁਹਾਡੇ ਦਾਸ ਦਾਸੀਆਂ ਨੂੰ ਵੀ ਤੁਹਾਡੇ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ ਹਾਂ ਪਰਮੇਸ਼ਰ ਜੀ, ਉਹਨਾਂ ਨੂੰ ਦੁੱਗਣੇ ਮਸੇ ਨਾਲ ਇਸਤੇਮਾਲ ਕਰਨਾ ਖੁਦਾ, ਔਰ ਪਰਮੇਸ਼ਰ ਜੀ ਆਪਣੇ ਪਾਕ ਪਵਿੱਤਰ ਹੱਥਾਂ 'ਚ ਸੰਭਾਲ ਕੇ ਰੱਖਣਾ ਮੇਰੇ ਪ੍ਰਭੂ ਜੀ। ਦਇਆ ਕਰਨਾ, ਕਿਰਪਾ ਕਰਨਾ ਖੁਦਾ। ਰਾਤ ਦੇ ਇੱਕ ਇੱਕ ਪਲ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ। ਜਿੰਨੇ ਭੈਣ ਭਰਾ ਦੇਸ਼ਾਂ ਵਿਦੇਸ਼ਾਂ 'ਚ ਖੁਦਾ, ਉਹਨਾਂ ਨੂੰ ਵੀ ਤੁਸੀਂ ਸੰਭਾਲ ਕੇ ਰੱਖਣਾ, ਉਹਨਾਂ ਦੇ ਉੱਪਰ ਵੀ ਦਇਆ ਕਰਨਾ। ਜੋ ਸਫ਼ਰ 'ਚ ਹੈ ਉਹਨਾਂ ਨੂੰ ਸਹੀ ਸਲਾਮਤ ਘਰ ਵਿੱਚ ਵਾਪਸ ਲੈ ਕੇ ਆਉਣਾ। ਜੋ ਆਪਣੇ ਘਰਾਂ ਪਰਿਵਾਰਾਂ ਤੋਂ ਦੂਰ ਹੈ ਖੁਦਾ, ਉਹਨਾਂ ਦੀ ਵੀ ਰਾਖੀ ਕਰਨਾ ਮੇਰੇ ਪ੍ਰਭੂ ਜੀ। ਹਰ ਪਾਸਿਓਂ ਪਰਮੇਸ਼ਰ ਜੀ ਤੁਹਾਡੇ ਬੱਚੇ ਆਨੰਦਿਤ ਖੁਸ਼ ਰਹਿਣ ਮੇਰੇ ਪ੍ਰਭੂ ਜੀ, ਦਇਆ ਕਰੋ, ਕਿਰਪਾ ਕਰੋ ਖੁਦਾ। ਸਾਰੇ ਦਿਨ ਦੀ ਮਹਿਮਾ ਤੁਹਾਡੇ ਨਾਮ ਨੂੰ ਦਿੰਦੇ, ਸਵੇਰੇ ਜਲਦੀ ਉਠਾਉਣਾ, ਆਪਣੇ ਨਾਮ ਦੀ ਮਹਿਮਾ ਤੇ ਵਡਿਆਈ ਦੇ ਲਈ ਇਸਤੇਮਾਲ ਕਰਨਾ। ਇਹ ਸਾਰੀ ਹੀ ਪ੍ਰਾਰਥਨਾ ਨੂੰ ਅਸੀਂ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਮੰਗਦੇ ਹਾਂ, Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।